ਸਾਡੇ ਪਿੰਡ ਦੇ ਉਹ ਅਨਮੋਲ ਹੀਰੇ, ਜਿਨ੍ਹਾਂ ਨੇ ਆਪਣੀ ਜਾਨ ਨੂੰ ਕੁਰਬਾਨ ਕਰਕੇ ਸਾਡੇ ਦੇਸ਼ ਦੀ ਜਾਂ ਸਾਡੇ ਪਿੰਡ ਦੀ ਆਨ ਬਾਨ ਸ਼ਾਨ ਨੂੰ ਉੱਚਾ ਕੀਤਾ, ਸ਼ਹੀਦ ਬਾਈ ਅੰਮ੍ਰਿਤਪਾਲ ਸਿੰਘ ਜੀ, ਸ਼ਹੀਦ ਜਗਸੀਰ ਸਿੰਘ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਗਿਆਰਾਂ ਬਾਰਾਂ ਅਕਤੂਬਰ ਨੂੰ ਐਥਲੈਟਿਕਸ ਟੂਰਨਾਮੈਂਟ ਨਗਰ ਨਿਵਾਸੀਆਂ ਦੇ ਸਰਪੰਚ ਔਰ ਮੌਜੂਦਾ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਆਪਾਂ ਕਰਵਾ ਰਹੇ ਹਾਂ। ਇਹ ਪਹਿਲਾ ਇਵੈਂਟ ਹੋਣਾ ਮੇ- ਮੇਰੇ ਹਿਸਾਬ ਨਾਲ ਪੰਜਾਬ ਦਾ, ਜਿਹੜਾ ਆਪਾਂ ਐਡੇ ਵੱਡੇ ਪੱਧਰ ਦਾ ਕਰਵਾ ਰਹੇ ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਮੰਡੀ ਕਲਾਂ ਵਿੱਚ ਬੱਚਿਆਂ ਦੀਆਂ ਬਹੁਤ ਹੀ ਵੱਡੀਆਂ ਖੇਡਾਂ ਹੋਣ ਜਾ ਰਹੀਆਂ ਨੇ ਤੇ ਸਾਰੀ ਜਾਣਕਾਰੀ ਆਪਣੇ ਨਾਲ ਸਰਪੰਚ ਸਾਹਿਬ ਮੌਜੂਦ ਨੇ, ਹਾਰਡ ਵਰਕ ਅਕੈਡਮੀ ਦਾ ਸਾਰਾ ਸਟਾਫ ਖੜਾ ਗਾ। ਤੇ ਆਜੋ, ਪਹਿਲਾਂ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਆਂ ਵੀ ਉਹਨਾਂ ਦੀ ਸਾਰਾ ਪਿੰਡ ਵਧਾਈ ਦਾ ਪਾਤਰ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਤੁਹਾਡਾ ਪਿੰਡ ਵਾਸਤੇ ਅੱਜ ਖੇਡਾਂ ਆਈਆਂ ਨੇ ਬਹੁਤ ਵੱਡੀਆਂ ਤੇ ਤੁਹਾਡੇ ਪਿੰਡ ਲਈ ਮਾਣ ਵਾਲੀ ਗੱਲ ਹੈ, ਕੀ ਕਹੋਗੇ?
ਅ, ਪਹਿਲਾਂ ਤਾਂ ਅ, ਸਾਰੇ ਅ, ਮਤਲਬ ਪਿੰਡ ਵਾਸੀਆਂ ਦਾ ਸਹਿਯੋਗ ਦੀ ਮੰਗ ਕਰਦੇ ਹਾਂ ਅਸੀਂ ਵੀ ਅ, ਵੱਧ ਤੋਂ ਵੱਧ ਅ, ਪਿੰਡ ਵਾਸੀ ਆਪਣੇ ਸਹਿਯੋਗ ਦੇਣ। ਫਿਰ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਗਿਆਰਾਂ ਬਾਰਾਂ ਅਕਤੂਬਰ ਨੂੰ ਆਪਣੇ ਅ, ਮਤਲਬ ਹਾਰਡ ਵਰਕ ਵੱਲੋਂ ਤੇ ਪੰਚਾਇਤ ਦੇ ਨਾਲ ਰਲ ਕੇ ਵੀ ਜੋ ਵੀ ਖੇਡਾਂ ਮਤਲਬ ਹੋ ਰਹੀਆਂ ਨੇ, ਉਹਦੇ 'ਚ ਵੱਧ ਤੋਂ ਵੱਧ ਹਿੱਸਾ ਲਿਆ ਜਾਵੇ।
ਦੇਖੋ ਜੀ, ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਕਿ ਗਿਆਰਾਂ ਬਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਐਥਲੈਟਿਕਸ ਦੇ ਇਵੈਂਟ ਹੋਣੇ ਆ, ਜੋ ਕਿ ਟਰੈਕ ਔਰ ਫੀਲਡ ਦੇ ਹੋਣੇ ਆ। ਇਹਦੇ ਵਿੱਚ ਸੌ ਮੀਟਰ ਤੋਂ ਲੈ ਕੇ ਪੰਜ ਹਜ਼ਾਰ ਮੀਟਰ ਤੱਕ ਦੌੜ, ਲੌਂਗ ਜੰਪ, ਹਾਈ ਜੰਪ, ਆਪਣਾ ਗੋਲਾ ਔਰ ਡਿਸਕਸ ਥਰੋ, ਜੈਵਲਨ ਥਰੋ ਵਗੈਰਾ ਆਦਿ ਹੋਣਗੇ। ਇਹਦੇ ਵਿੱਚ ਸਾਰੇ ਹੀ ਖਿਡਾਰੀ ਆ ਜਿਹੜੇ ਇਹ ਏਜ ਵਰਗ ਦੇ ਹਿਸਾਬ ਦੇ ਨਾਲ ਦੌੜਾਂ ਦੇ ਵਿੱਚ ਹਿੱਸਾ ਲੈਣਗੇ। ਉਹਨਾਂ ਦਾ ਜ਼ਰੂਰੀ ਹੈ ਕਿ ਉਹਨਾਂ ਦੀ ਆਨਲਾਈਨ ਰਜਿਸਟਰ ਰਜਿਸਟ੍ਰੇਸ਼ਨ ਹੋ ਗਈ ਆ, ਸ਼ੁਰੂ ਹੋ ਗਈ ਹੈ। ਆਪੋ ਆਪਣੇ ਜਨਮ ਸਰਟੀਫਿਕੇਟ, ਆਧਾਰ ਕਾਰਡ ਵਗੈਰਾ ਅਪਲੋਡ ਕਰਕੇ ਆਪੋ ਆਪਣੀ ਰਜਿਸਟ੍ਰੇਸ਼ਨ ਕਰਾਉਣਗੇ। ਉਸ ਤੋਂ ਬਾਅਦ ਹਰ ਇੱਕ ਖਿਡਾਰੀ ਨੂੰ ਨਗਦ ਪ੍ਰਾਈਜ਼ ਔਰ ਟਰਾਫੀ ਵਗੈਰਾ ਨਾਲ ਸਨਮਾਨਿਤ ਕੀਤਾ ਜਾਏਗਾ ਔਰ ਸਾਰੇ ਹੀ ਨਗਰ ਨਿਵਾਸੀ, ਸਮੂਹ ਪੰਚਾਇਤ, ਸਾਡੇ ਸੈਨਿਕ ਵੀਰ, ਸਾਬਕਾ ਸੈਨਿਕ ਵੀਰ, ਐਨ ਆਰ I ਵੀਰ ਔਰ ਕਾਰੋਬਾਰੀ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਤਗੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਔਰ ਹਲਕਾ ਵਿਧਾਇਕ ਸੁਖਬੀਰ ਮਾਈਸਰਖਾਨਾ ਜੀ, ਡਿਪਟੀ ਕਮਿਸ਼ਨਰ ਸਾਹਿਬ, ਐਸਐਸਪੀ ਸਾਹਿਬ ਆਦਿ ਵਗੈਰਾ ਸਾਰੇ ਆਉਣਗੇ। ਔਰ ਆਪ ਸਾਰੀ ਸੰਗਤ ਨੂੰ ਵੀ ਬੇਨਤੀ ਹੈ, ਇਲਾਕਾ ਨਿਵਾਸੀਆਂ ਨੂੰ, ਸਾਰੇ ਪੰਜਾਬ ਨੂੰ ਬੇਨਤੀ ਹੈ ਕਿ ਆਪ ਵੀ ਆ ਕੇ ਇਸ ਟੂਰਨਾਮੈਂਟ ਦੇ ਵਿੱਚ ਹਿੱਸਾ ਲੈ ਕੇ ਸਾਡੇ ਨਗਰ ਦੇ ਵਿੱਚ ਸਾਡੀ ਨਗਰ ਦੀ ਸ਼ਾਨ ਨੂੰ ਔਰ ਟੂਰਨਾਮੈਂਟ ਦੀ ਸ਼ਾਨ ਨੂੰ ਆਪ ਵੱਧ ਚੜ੍ਹ ਕੇ ਹੋਰ ਉੱਚਾ ਕਰੋ ਔਰ ਸਾਡਾ ਸਹਿਯੋਗ ਦਿਓ, ਤਾਂ ਕਿ ਐਥਲੈਟਿਕਸ ਵਰਗੀ ਗ- ਟੂਰਨਾਮੈਂਟ ਕਦੇ ਵੀ ਨਹੀਂ ਹੋਇਆ। ਕਬੱਡੀ ਟੂਰਨਾਮੈਂਟ ਆਦਿ ਤਾਂ ਬਹੁਤ ਹੋਏ ਆ, ਲੇਕਿਨ ਐਥਲੈਟਿਕਸ ਟੂਰਨਾਮੈਂਟ ਨਹੀਂ ਹੋਇਆ। ਇਸ ਵਿੱਚ ਵੀ ਆਪਣੇ ਨੌਜਵਾਨ ਹਿੱਸਾ ਲੈ ਕੇ ਨਸ਼ੇ ਵਗੈਰਾ ਤੋਂ ਦੂਰ ਰਹਿਣ, ਇਹੀ ਸਾਡਾ ਮਕਸਦ ਹੈ। ਵਧਾਈ ਦੀ ਪਾਤਰ ਆ ਸਾਡੀ ਹਾਰਡ ਵਰਕ ਟੀਮ।